ਜੀ ਸਭ ਦੇ ਸਤਿਕਾਰ ਦੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਧਾਈ ਦਿੰਦਾ ਤੁਹਾਨੂੰ ਸਾਡੇ ਮਹਾਰਾਜੇ ਦਾ, ਜੱਸਾ ਸਿੰਘ ਰਾਮਗੜ੍ਹੀਆ ਦਾ ਤਿੰਨ ਸੌ ਇੱਕਵਾਂ ਹੈਗਾ ਜਨਮ ਦਿਹਾੜਾ, ਤੁਹਾਨੂੰ ਬਹੁਤ ਬਹੁਤ ਵਧਾਈ। ਕੁਝ ਕਿਤਾਬਾਂ ਵੀ ਨੇ ਮੇਰੇ ਕੋਲੇ। ਬਾਹਰ ਨੇ ਸਾਡੇ ਇੱਕ ਕੇਹਰ ਸਿੰਘ ਜੀ ਮਠਾੜੂ, ਪਚਾਸੀ ਸਾਲ ਦੀ ਉਮਰ ਆ ਉਹਨਾਂ ਦੀ, ਤੇਈ ਕੁ ਸਾਲ ਦੇ ਕੈਨੇਡਾ ਵਗੈਰਾ ਇੰਗਲੈਂਡ ਚਲੇ ਗਏ ਸੀ। ਉਹਨਾਂ ਨੇ ਬੜਾ ਸਾਡੇ ਬਾਰੇ ਲਿਖਿਆ, ਬਹੁਤ ਜ਼ਿਆਦਾ ਬੜੀਆਂ ਮੋਟੀਆਂ ਕਿਤਾਬਾਂ ਲਿਖੀਆਂ, ਕਿਰਤੀ ਸੂਰਮੇ। ਉਹਦੇ ਵਿੱਚ ਇਹ ਲਿਖਿਆ ਉਹਨਾਂ ਨੇ ਵੀ ਜਿਹੜੇ ਪਾਤਸ਼ਾਹ ਦੀ ਗੋਦੀ ਦਾ ਨਿੱਘ ਸਾਡੇ ਕਿਰਤੀਆਂ ਨੂੰ ਮਿਲਿਆ। ਭੈਣ ਜੀ ਨੇ ਵੀ ਬੜਾ ਕਿਰਤੀਆਂ ਬਾਰੇ ਕਿਹਾ, ਇਹਨਾਂ ਨੂੰ ਵਧਾਈ ਵੀ ਦਿੰਦਾ, ਜਹਾਜ਼ੇ ਚੜ੍ਹ ਗਏ ਨੇ ਗੁਰੂ ਦੇ, ਬਹੁਤ ਧੰਨਵਾਦ। ਤੇ ਬਹੁਤ ਲਿਖਿਆ ਭਾਈ ਲਾਲੋ ਤੋਂ ਲੈ ਕੇ ਸਾਰਾ ਜੋ ਵੀ ਜਫਰਨਾਮਾ ਵੀ ਸਾਡੇ ਘਰ ਬਹਿ ਕੇ ਲਿਖਿਆ ਗੁਰੂਆਂ ਨੇ। ਮੈਂ ਪਿੱਛੇ ਜਿਹੇ ਜਾ ਕੇ ਆਇਆ ਵਿਸਾਖੀ ਦੇ ਉੱਤੇ, ਭਾਈ ਕਾ ਦਿਆਲਪੁਰਾ, ਭਾਈ ਕਾ ਰੂਪਾ, ਅਠਾਈ ਪਿੰਡ ਸਾਨੂੰ ਬਖਸ਼ੇ ਨੇ ਛੇਵੇਂ ਪਾਤਸ਼ਾਹ ਨੇ। ਤੇ ਬੜੇ ਯਾਨੀ ਜਿਹੜਾ ਆਪਣੇ ਸੁੱਖਾ ਸਿੰਘ ਜੀ ਕਲਸੀ ਸੀਗੇ, ਮਾੜੀ ਕੰਬੋਕੀ ਦਾ ਜਿਹੜੇ ਛੋਟਾ ਆਪਣਾ ਹੈਗਾ ਕਾਹਨੂੰਵਾਲ ਦਾ ਛੰਭ, ਛੋਟਾ ਘੱਲੂਘਾਰਾ, ਉਹ ਉਹ ਪਿੰਡ 'ਚ ਪੈਂਦੇ ਨੇ। ਸੁੱਖਾ ਸਿੰਘ ਜੀ ਕਲਸੀ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ। ਉਹ ਮੈਂ ਸ਼ਾਰਟਕਟ ਜਿਹਾ ਤੁਹਾਨੂੰ ਸੁਣਾਉਂਗਾ, ਸਾਰਾ ਵਿੱਚ ਹੀ ਆ ਜਾਂਦਾ, ਬੜਾ ਨਿਚੋੜ ਲਿਖਿਆ ਉਹਨਾਂ ਨੇ, ਆਪਣੇ ਕੇਹਰ ਸਿੰਘ ਜੀ ਮਠਾੜੂ ਨੇ। ਇਹ ਤਾਂ ਪਹਿਲਾਂ ਤੁਹਾਨੂੰ ਮੈਂ ਥੋੜ੍ਹਾ ਸੁਣਾ ਦਾਂ। गुजर जाती है नेकी और बदी, गुजर जाती है नेकी और बदी, एक आन में गाफिल, क़यामत तक मगर रहता है दोनों का असर बाकी, ਕਿਆਮਤ ਤੱਕ ਰਹਿੰਦਾ। ਇੱਕ ਹੋਰ ਬੋਲਦਾ, ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਏ, ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਏ, ਕਦੇ ਗਿਣੋ ਨਾ ਉਸਦੇ ਮੁਰੀਦ ਕਿੰਨੇ, ਬੰਦੇ ਗਿਣੋ ਨਾ ਸਗੋਂ ਇਹ ਕਰੋ ਗਿਣਤੀ, ਉਸ ਕੌਮ ਦੇ ਵਿੱਚ ਹੋਏ ਸ਼ਹੀਦ ਕਿੰਨੇ। ਗਿਣ ਕੇ ਵੇਖੋ ਸੰਸਾਰ ਦੀਆਂ ਕੁੱਲ ਕੌਮਾਂ, ਵੇਖੋ ਕੌਣ ਨੀਵੀਂ ਕੌਣ ਉੱਚੀ। ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਉਸ ਕੌਮ ਦੀ ਰਹਿੰਦੀ ਹੈ ਸਦਾ ਧੌਣ। ਹੁਣ ਤੁਹਾਨੂੰ ਥੋੜ੍ਹਾ ਜਿਹਾ ਸੁਣਾਉਣਾ ਸ਼ਾਰਟਕਟ ਜੀ ਆਪਣਾ ਰਾਮਗੜ੍ਹੀਆਂ ਬਾਰੇ ਸੁਣਾਉਣਾ, ਬੜਾ ਨਿਚੋੜ ਲਿਖਿਆ ਉਹਨਾਂ ਨੇ। ਤੇ ਉਹ ਸਾਡੇ ਜਿਹੜੇ ਮਹਾਰਾਜਾ ਸੀਗੇ ਮਿਸਲ ਦੇ, ਉਹ ਸੀ ਬਾਨੀ ਸੀਗੇ। ਕਹਿੰਦਾ ਬਾਰਾਂ ਮਿਸਲਾਂ ਚੋਂ ਇੱਕ ਮਿਸਲ ਸੀ ਸਾਡੀ, ਜੀਂਦੇ ਅਣਖ ਨਾ ਰਹੇ ਨੇ ਰਾਮਗੜ੍ਹੀਏ। ਮੱਸੇ ਰੰਗੜ ਮੱਸਾ ਰੰਗੜ ਹਰਮੰਦਰ ਪੀਏ ਹੁੱਕਾ, ਉਸ ਦਾ ਸਿਰ ਵੱਢਣ ਤਾਂ ਰਾਮਗੜ੍ਹੀਏ। ਦਿੱਲੀ ਜਿੱਤ ਝੁਲਾਏ ਨੇ ਕੇਸਰੀ ਵੀ, ਲਾਲ ਕਿਲ੍ਹੇ ਉੱਤੇ ਚੜ੍ਹੇ ਜਾ ਰਾਮਗੜ੍ਹੀਏ। ਲਾਲ ਕਿਲ੍ਹੇ ਤੇ ਝੰਡਾ ਚੜ੍ਹਾਤਾ ਸੀਗਾ, ਉਹਨਾਂ ਵਿੱਚੋਂ ਇੱਕ ਸੀ ਬਘੇਲ ਸਿੰਘ, ਉਹ ਸਾਰੇ ਇਕੱਠੇ ਸੀਗੇ। ਇਹ ਫਿਰ ਅੱਗੇ ਲਿਖਦੇ ਨੇ, ਕਹਿੰਦਾ ਸਿੱਲ ਅੱਜ ਵੀ ਪਈ ਗਵਾਹੀਆਂ ਭਰਦੀ ਏ, ਸਿੱਲ ਅੱਜ ਵੀ ਪਈ ਗਵਾਹਾਂ ਗਵਾਹੀਆਂ ਭਰਦੀ ਏ, ਗੱਲਾਂ ਐਵੇਂ ਨਹੀਂ ਮਾਰਦੇ ਰਾਮਗੜ੍ਹੀਏ। ਸਿੱਲ ਅਜੇ ਵੀ ਪਈ ਆ, ਜਿਹਦੇ ਤੇ ਤਿਲਕ ਕਰਦਾ ਸੀ ਨਾ ਆਪਣਾ ਔਰੰਗਜ਼ੇਬ, ਫਤਵਾ ਦਿੱਤਾ ਸੀ ਗੁਰੂ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਨ ਦਾ, ਉਹ ਤੇ ਉੱਤੇ ਬਹਿ ਕੇ ਉਹ ਸਿੱਲ ਹੀ ਚੱਕ ਲਿਆ ਸੀ ਸਾਡਾ ਵਡੇਰਾ।
ਕੂਕੇ ਬਣ ਕੇ ਕੂਕਦੇ ਆਉਣ ਅੱਗੇ, ਕੂਕੇ ਬਣ ਕੇ ਕੂਕਦੇ ਆਉਣ ਅੱਗੇ, ਸ਼ਮਾ ਆਜ਼ਾਦੀ ਦੀ ਬਾਲਣ ਤਾਂ ਰਾਮਗੜ੍ਹੀਏ। ਆਜ਼ਾਦੀ ਗੋਰਿਆਂ ਤੋਂ ਵਾਪਸ ਲੈਣ ਖਾਤਰ, ਆਜ਼ਾਦੀ ਗੋਰਿਆਂ ਤੋਂ ਵਾਪਸ ਲੈਣ ਖਾਤਰ ਫਾਂਸੀ ਚੜ੍ਹੇ ਅਨੇਕਾਂ ਜਾਂ ਰਾਮਗੜ੍ਹੀਏ। ਮਾਰਗ ਗੁਰੂ ਦਸ਼ਮੇਸ਼ ਦੇ ਨਾਂ ਉੱਤੇ ਉਹ ਵੀ ਮੋਰਚਾ ਮਾਰ ਗਏ ਰਾਮਗੜ੍ਹੀਏ। ਬੇਕਸੂਰ ਮਾਰੇ ਨਰਕ ਧਾਰੀਆਂ ਨੇ, ਬੇਕਸੂਰ ਮਾਰੇ ਨਰਕ ਧਾਰੀਆਂ ਦੇ, ਗੱਡੀ ਉਸ ਨੂੰ ਚੜਾਉਣ ਤਾਂ ਰਾਮਗੜ੍ਹੀਏ। ਕਹਿੰਦਾ ਭਾਰਤ ਵਿੱਚ ਇਨਕਲਾਬ ਲਿਆਉਣ ਖਾਤਰ, ਭਾਰਤ ਵਿੱਚ ਇਨਕਲਾਬ ਲਿਆਉਣ ਲਈ ਪਿੱਛੇ ਕਦੇ ਨਹੀਂ ਹਟੇ ਰਾਮਗੜ੍ਹੀਏ। ਦੱਸੀ ਗੁਰੂ ਮਰਜ਼ਾਦਾ ਤੇ ਦੇਣ ਪਹਿਰਾ, ਸ਼ਰਧਾ ਸਿਦਕ ਨਾਲ ਅੱਜ ਵੀ ਜਾ ਰਾਮਗੜ੍ਹੀਏ। ਵਿਕ ਜਾਣ ਭਾਵੇਂ ਦੁਨੀਆ ਤੇ ਸਾਰੇ, ਵਿਕ ਜਾਣ ਭਾਵੇਂ ਦੁਨੀਆ ਤੇ ਸਾਰੇ, ਵਿਕਦੇ ਕਦੇ ਨਹੀਂ ਇਹ ਰਾਮਗੜ੍ਹੀਏ। ਪੜ੍ਹ ਕੇ ਹਿੰਦ ਦਾ ਕੋਈ ਇਤਿਹਾਸ ਵੇਖੋ, ਪੜ੍ਹ ਕੇ ਹਿੰਦ ਦਾ ਕੋਈ ਇਤਿਹਾਸ ਦੇਖੋ, ਗਦਾਰ ਬਣੇ ਨਹੀਂ ਕਦੇ ਰਾਮਗੜ੍ਹੀਏ। ਕਹਿ- ਫਿਰ ਅੱਗੇ ਲਿਖਦਾ, ਸਾਡੇ ਲਈ ਚੁਣੌਤੀ ਆ ਰਾਮਗੜ੍ਹੀਆਂ ਲਈ ਕਿ ਸਾਡੀ ਬਾਂਹ ਤਾਂ ਇਹਨਾਂ ਨੇ ਜਿਹੜੇ ਸੀਗੇ ਆਪਣੇ ਜੋ ਸ਼੍ਰੋਮਣੀ ਕਮੇਟੀ ਨੇ ਸਾਡੀ ਬਾਂਹ ਨਹੀਂ ਇੰਨੀ ਫੜੀ, ਸਾਨੂੰ ਬਣਦਾ ਹੱਕ ਨਹੀਂ ਉਹਨਾਂ ਨੇ ਦਿੱਤਾ, ਸਿੱਖੀ 'ਚ ਸਾਡਾ ਜ਼ਿਆਦਾ ਹੱਥ ਆ, ਵੱਡਾ ਯੋਗਦਾਨ ਆ। ਫਿਰ ਕਹਿੰਦਾ ਕਿਹਰ ਟਾਕੀ ਅਸਮਾਨ ਨੂੰ ਲਾ ਦੇਵਣ, ਕਿਹਰ ਟਾਕੀ ਅਸਮਾਨ ਨੂੰ ਲਾ ਦੇਵਣ, ਜੇ ਕਿਧਰੇ ਅਥਵਾਕ ਨਾ ਬੈਠਣ ਰਾਮਗੜ੍ਹੀਏ। ਕਦੇ ਲੋਕ ਅਥਵਾਕ ਨਾ ਬੈਠਣ ਲੱਗਣਾ ਟਾਕੀ ਲਾ ਦੇਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕਿਤਾਬ ਫਿਰ ਤੁਹਾਨੂੰ ਪੰਜ ਰਹਿ ਗਈ ਮੇਰੇ ਕੋਲ, ਬਾਅਦ ਚ ਕਰ ਲਾਂਗੇ ਨਾ। ਠੀਕ ਹੈ। ਸੁੱਖੀ ਮੋੜ ਸੁੱਖੀ ਹੈਂ?
ਸੁੱਖੀ ਆਇਆ ਬਈ, ਸੁੱਖਾ ਸਿੰਘ ਕਲਸੀ।
ਹਾਂ, ਕਰਤੀ, ਹਾਂ।